ਆ ਅੱਧ ਪਾ ਕੇ ਦਾਰੂ ਲਿਆਵਾਂਗੇ, ਨਾਲ ਸਸਤੀ। ਅੱਜ ਠੇਕੇ ਵੀ ਟੁੱਟੇ, ਇਕੱਤੀ ਮਾਰਚ ਦਾ ਨਜ਼ਾਰੇ ਲਵਾਂ। ਇੱਥੇ ਬੈਠਾ ਹੂੰ।
ਉਹ ਆ ਵੀ ਬਾਈ, ਦੇਖੀ ਮਾਰੀ ਨਾ ਸਾਈਕਲ। ਹੋਰ ਸੁਣਾ ਫਿਰ, ਕੀ ਹਾਲ ਚਾਲ?
ਤੂੰ ਦੱਸ ਯਾਰ।
ਬਾ ਵਧੀਆ ਬਾਈ, ਹੋਰ ਸੁਣਾ ਫਿਰ।
ਬਾ ਠੀਕ ਆ। ਉਹ ਮੈਂ ਤਾਂ ਆਇਆ ਆਇਆ ਸੀ।
ਹਾਂ ਬਾਈ।
ਅੱਜ ਇਕੱਤੀ march ਆ, ਠੇਕੇ ਟੁੱਟਣੇ, ਅੱਧ ਪਾ ਕੇ ਦਾਰੂ ਲਿਆਉਣੇ, ਅੱਧ ਤੂੰ ਪਾ, ਅੱਧ ਮੈਂ ਪਾਉਣਾ।
ਯਾਰ ਬਾਈ, ਮੈਂ ਤਾਂ ਫੀਸ ਭਰਾਉਣੀ ਸੀਗੀ ਯਾਰ ਆਪਦੇ ਮੁੰਡੇ ਦੀ ਯਾਰ।
ਜਦ ਤਾਂ ਕੀ ਆ, ਫੀਸਾਂ ਫੂਸਾਂ ਛੱਡ ਤੂੰ, ਆਪਾਂ ਦਾਰੂ ਲਿਆਉਣੇ ਆ।
ਆਹੋ ਚੱਲ ਫਿਰ ਕਰਾਂ।
ਚੱਲ ਆ ਜਾ ਫਿਰ, ਤੇ ਰੋਡ ਕੀ ਚੱਲੀਏ?
ਆਹੋ ਚੱਲ ਆ ਦੇਖਿਆ ਮੜ ਬ੍ਰੇਕ ਕਰਦਾ।
ਚੱਲ ਆ ਜਾ।
ਹੋਰ ਸੁਣਾ ਫਿਰ, ਕੰਮ ਕਰ?
ਕੰਮ ਕਾਰ ਵਧੀਆ ਚੱਲਦਾ।
ਬਾਈ, ਠੇਕੇ ਦਾ ਰੇਟ ਟੁੱਟ ਗਿਆ?
ਹਾਂ ਹਾਂ ਵੀਰੇ, ਟੁੱਟ ਗਿਆ, ਟੁੱਟ ਗਿਆ।
ਇੱਕ ਬੋਤਲ ਵੀਰੇ ਕਿੰਨੇ ਕੁ ਦੀ ਪਊਗੀ ਆਪਾਂ ਨੂੰ?
ਇੱਕ ਸੌ ਵੀਹ ਦੀ ਪੇਟੀ ਵੀਰੇ, ਹਜ਼ਾਰ ਦੀ।
ਬਾਈ ਸਸਤੀ ਵਾ ਫਿਰ ਤਾਂ। ਆ ਫੋਨ ਚ ਨਿਕਲਿਆ ਯਾਰ।
ਚੰਗਾ, ਕਿੰਨੇ ਦੀ ਕਹਿੰਦਾ ਬਾਈ?
ਹਜ਼ਾਰ ਦੀ ਵੀਰੇ, ਹਜ਼ਾਰ ਦੀ।
ਅੱਛਾ, ਇੱਕ ਬੋਤਲ ਇੱਕ ਸੌ ਵੀਹ ਰੁਪਏ ਦੀ ਹੈ?
ਹਾਂ।
ਇਹ ਫਿਰ ਤਾਂ ਪੇਟੀ ਸਸਤੀ ਪੈਂਦੀ ਹੈ ਨਾ ਬਾਈ?
ਹਾਂ ਹਾਂ ਵੀਰੇ।
ਚੱਲ ਫਿਰ ਪੇਟੀ ਕਰ।
ਚਲੋ ਆ ਜਾਓ ਫਿਰ ਇੱਧਰ ਅੰਦਰ ਹਾਂ, ਆ ਜਾਓ, ਆ ਜਾਓ ਵੀਰੇ, ਅੰਦਰ ਹੀ ਆ ਜਾਓ।
ਇੱਧਰ ਹੀ ਆਉਣਾ ਵੀਰੇ? ਉਹ ਥੈਲਾ ਚੱਕ ਲਿਆ ਯਾਰ, ਪੇਟੀ ਸਿਰ ਤੇ ਰੱਖੇਗਾ।
ਲੈ ਆਓ, ਲੈ ਆਓ ਬਾਈ।
ਓਏ ਖੜ ਜਾ ਬਾਈ, ਇੱਕ ਮਿੰਟ ਯਾਰ, ਲੈ ਕੇ ਆਉਂਦਾ ਬਸ।
ਕੋਈ ਕੋਈ ਨੀ।
ਮਥਾ ਤਾਂ ਦਾਰੂ ਮਿਲੀ ਪੈਂਦੀ ਚੱਲ ਲੜੋ, ਮੈਂ ਨਾ ਲੜੋ।
ਛੇਤੀ ਖੋਲ ਯਾਰ।
ਪਾ ਲਓ, ਪਾ ਲਓ ਵੀਰੇ।
ਧਿਆਨ ਨਾਲ ਪਾਈਓ, ਮੇਰੇ ਭੰਨੀਆਂ ਨੇ।
ਨਹੀਂ।
ਹਾਂ, ਮਿੰਟ ਕਰ ਯਾਰ, ਮੈਂ ਚੱਲਿਆ।
ਆ ਜਾ, ਉਹ ਸਾਈਕਲ ਕੋ ਫੜ ਜੀ ਜਾ ਕੇ।
ਹਾਂ। ਕੋਈ ਨੀ, ਕੋਈ ਨੀ, ਤੂੰ ਚੱਲ।
ਲੈ ਫੜ ਬਾਈ ਪੇਮੈਂਟ।
ਹਾਂ।
ਮਸਾਂ ਵਾਹ ਕੇ ਆਇਆ, ਬੁੜਾ ਹੋ ਗਿਆ ਸਰੀਰ। ਏ ਨੀ ਮਿੰਦਰੋ, ਮਿੰਦਰੋ, ਕੀ ਕਰਦੀਆਂ?
ਝਾੜੂ ਮਾਰਦੀ ਆ।
ਲੈ ਹਾਂ, ਚਾਹ ਪਾਣੀ ਉਹ ਦੇ ਦੇ, ਬਾਹ ਕੇ ਆਇਆ। ਜੱਗਾ ਕਿੱਥੇ ਆ?
ਜੱਗਾ ਗਿਆ ਹੋਇਆ ਵਾ ਠੇਕੇ ਤੇ, ਮਰਦਾ ਮੂਤ ਪੀਂਦਾ।
ਅੱਜ ਇਕੱਤੀ march ਆ ਹਨਾ?
ਹਾਂ।
ਓਹੋ, ਚੱਲ ਫਿਰ ਮੈਂ ਰੋਟੀ ਤਾਂ ਆ ਕੇ ਹੀ ਖਾ ਲੂੰ, ਪਹਿਲਾਂ ਉਹਨਾਂ ਨੂੰ ਦੇਖਾਂ।
ਰੋਟੀ ਦਾ ਕੁਛ ਨੀ, ਉਹ ਮੁੰਡੇ ਦੀ ਫੀਸ ਵੀ ਲੈ ਗਿਆ ਕੰਜਰ।
ਓਏ ਹੋਏ, ਉਹਨਾਂ ਨੂੰ ਤਾਂ ਦਾਰੂ ਚ ਪੀ ਜਾਣੀ ਆ।
ਆਹੋ।
ਹਾਂ, ਚੱਲ ਮੈਂ ਉਹਨਾਂ ਨੂੰ ਦੇਖਦਾ ਫਿਰ।
ਚੱਲ ਦੇਖ ਲੈ, ਮੈਂ ਝਾੜੂ ਪੋਚਾ ਕਰ ਲਵਾਂ।
ਹਾਏ, ਮੇਰਾ ਤਾਂ ਜਿਉਣਾ ਬੁਢਾਪਾ ਦੁੱਧਰ ਕਰਤਾ ਇਹਨਾਂ ਨੇ।
ਹਾਂ ਪੁੱਤ।
ਬੇਬੇ, ਮੈਂ ਸੱਤਵੀਂ ਕਲਾਸ ਚ ਹੋ ਗਿਆ, ਪਾਸ ਹੋ ਗਿਆ, ਖੁਸ਼ੀ ਮਨਾ, ਲੱਡੂ ਵੰਡ ਪੂਰੇ ਗਵਾਂਢੀਆਂ ਨੂੰ।
ਪੁੱਤ, ਤੇਰੇ ਡੈਡੀ ਨੂੰ ਵੇਖਣ ਗਿਆ ਹੋਊ।
ਅੱਛਾ, ਫਿਰ ਮੈਂ ਵੀ ਜਾਣਾ, ਠੀਕ ਆ?
ਜਾ ਵਗ ਜਾ, ਨਾਲੇ ਲੱਡੂਆਂ ਡੱਬਾ ਲਈ, ਗਵਾਂਢੀ ਮੰਗਣਗੇ।
ਕੋਈ ਨਾ, ਕੋਈ ਨਾ, ਲਿਆ।
ਲਿਆ ਦੀ।
ਮੇਰਾ ਕਾਲਜਾ ਏ ਪੀੜੇ, ਤੰਗ ਕਰਦੇ ਨੇ ਦਾਰੂ ਵਾਲੇ ਗੁੰਡੇ।
ਅੱਜ ਤਾਂ ਵਧੀਆ ਮਿਲ ਗਈ, ਨਾਲੇ ਮਿਲੀ ਵੀ ਸਸਤੀ ਆ।
ਹੋਰ ਕੀ ਬਾਈ, ਚੱਲ ਹੁਣ ਕਰਾ ਰੋਕ ਲਾ ਹੁਣ।
ਮੈਂ ਤਾਂ ਟੁੰਨ ਹੋ ਰਿਹਾ ਅੱਜ ਆਪਾਂ।
ਆਏ ਹਾਏ ਯਾਰ, ਗਲਾਸ ਗਲੂਸ ਦੇ ਯਾਰ ਇੱਥੇ ਕਿਤੇ।
ਮੈਂ ਸਾਈਕਲ ਲਾ ਲਵਾਂ ਬਾਈ ਸਾਈਕਲ।
ਲਾ ਲਾ ਛੇਤੀ ਲਾ ਸਾਈਕਲ ਕਰਾ।
ਤੂੰ ਗਲਾਸ ਗਲੂਸ ਲੱਭ ਲਾ।
ਉਹ ਗਲਾਸ ਮੈਂ ਲੱਭ ਲੈਣਾ ਗਲਾਸ। ਆਹ ਲੈ ਕਿਤਾਬ ਯਾਰ।
ਇੱਕ ਤਾਂ ਆ ਪਿਆ ਬਾਈ।
ਹੁਣ ਬਾਈ ਇੱਕ ਹੋਰ ਚੱਕਣਾ ਯਾਰ, ਕਿੱਥੇ ਗੂਗਾ ਗਲਾਸ?
ਉਹ ਕੌਲੀ ਚ ਪੀ ਲਾ।
ਹੈਂ ਕੌਲੀ?
ਉਹ ਕੌਲੀ ਚ ਪੀ ਲਾ।
ਆਹੋ ਯਾਰ, ਕੌਲੀ ਚ ਘੱਟ ਪੈਂਦੀ ਆ, ਮੈਂ ਤੋਂ ਨਹੀਂ ਪੀਤੀ ਜਾਣੀ ਹੈਗੀ ਯਾਰ। ਹਾਂ ਓਏ ਆ ਲਿਓ, ਚੱਲ ਹੈਗਾ।
ਹੋਰ ਇੱਥੇ ਕੋਈ ਲੀਟਰ ਲੂਟਰ ਪਿਆ ਹੋਊ।
ਓਏ ਆ ਡੱਬਾ ਜਿਹਾ ਆ, ਇਹ ਚ ਪੀ ਲੈਂਦੇ ਆ।
ਆਹੋ, ਇੱਥੇ ਪੀ ਲਾ। ਹਾਂ ਹਾਂ ਹਾਂ, ਬਸ ਠੀਕ ਆ।
ਹਾਂ ਨਾ ਯਾਰ, ਠੀਕ ਆ।
ਆਏ ਪਊ ਵੱਧ।
ਹਾਂ ਉਹ ਵੀ ਤਾਂ ਗੱਲ ਆ। ਉਹ ਨਹੀਂ, ਉਹ ਜੱਗ ਪਿਆ ਯਾਰ, ਇਹ ਜੱਗ ਚੱਲ ਛੱਡ, ਉਹ ਚ ਤਾਂ ਵੱਧ ਪੈ ਜਾਣੀ ਨਾ।
ਹਾਂ,
ਹਾਂ ਹਾਂ ਆਓ ਚੱਲ ਕਰ ਠੀਕ ਚੱਲ। ਕੱਢੀਏ ਬੋਤਲ ਹੁਣ ਕਰ ਇੱਕ।
ਕੱਢ ਲੈ ਇੱਕ, ਕੱਢ ਲੈ ਇੱਕ।
ਕਿਹੜੀ ਕੱਢੀਏ ਯਾਰ, ਘੈਂਟ ਜੀ ਦੱਸ ਕੋਈ। ਗਲਾਸ ਇੱਕੋ ਆ ਯਾਰ।
ਇੱਕੇ ਅਗਲਾ ਸੱਚ ਦਾ।
ਚੱਲ ਕੋਈ ਨਾ, ਇੱਕ ਪੈਗ ਇਕੱਠੇ ਲਾਣਾ। ਆ ਯਾਰ, ਛੇਤੀ ਕਰ ਕਰਾਂ।
ਆ ਲੈ, ਪਾਣੀ ਵੀ ਭਰ ਲਿਆ।
ਹਾਂ ਹਾਂ ਰੱਖ ਕੇ ਰੇ।
ਆਏ, ਪਾਣੀ ਉਹ ਡੁੱਲੀ ਜਾਂਦਾ ਯਾਰ ਅੱਜ ਤਾਂ ਸ਼ਰਾਬ ਦਾ ਡੋਲੇ ਨੂੰ।
ਉਹ ਤੂੰ ਕੋਈ ਨਹੀਂ ਹੁੰਦਾ, ਚੱਲ ਚੱਲ ਤੂੰ ਰੱਖਦਾ ਸੀ ਕਰ।
ਆ
ਪਹਿਲਾ ਪੈਗ ਤੂੰ ਲਾਏਂਗਾ ਹੁਣ?
ਆ ਮਰਜ਼ੀ, ਜਿਹੜਾ ਮਰਜ਼ੀ ਲੈ ਲਾ, ਆਪਾਂ ਤਾਂ ਭਾਈ ਮਾਂ। ਪਹਿਲਾਂ ਧੋ ਲਈਏ ਯਾਰ ਮਾੜਾ ਜਿਹਾ ਗਲਾਸ ਜਿਹਾ।
ਆਏ ਤਾਂ ਹੈ। ਉਹ ਬਸ ਉਹ ਯਾਰ, ਤੂੰ ਅੱਗੇ ਬਹੁਤ ਉੱਚਾ ਵਾ।
ਗਲਾਸ ਉਹ ਲਿਬੜਿਆ ਵਾਲਾ ਹੋਇਆ ਯਾਰ।
ਚੱਲ ਚੱਲ ਤੂੰ
ਚਲੋ ਦਾਰੂ ਕੇ ਪੀਣੀ ਆ।
ਹਰ ਪਾਣੀ ਦਾ ਪਾਲਾ ਮਰ ਜਾਏਗਾ।
ਚੱਲ ਤਾਂ ਕੀ ਆ, ਪਾਣੀ ਨੂੰ ਠੇਕੇ ਵਾਲੇ ਬਥੇਰੀ ਮਿਲਾਉਂਦੇ ਆ।
ਚੱਕ। ਹਾਂ ਇਹ ਤਾਂ ਹੈ ਭਾਈ। ਉਹ ਯਾਰ ਛੇਤੀ ਲਾ ਲੈ ਬਾਈ, ਮੇਰੇ ਤੋੜ ਜੀ ਲੱਗਿਆ ਯਾਰ, ਛੇਤੀ ਕਰ ਯਾਰ ਬਾਈ ਬਣ ਕੇ।
ਬਾਲੀ ਕੌੜੀ ਆ ਯਾਰ। ਯਾਰ ਖਾਣ ਨੂੰ ਨਹੀਂ ਆਪਾਂ ਕੁਛ ਲੈ ਕੇ ਆਏ।
ਉਹ ਕੌਣ ਨਹੀਂ ਹੁੰਦਾ, ਟੈਨਸ਼ਨ ਕਿਉਂ ਲੈਣਾ? ਆ ਲੈ
ਬਾਲੀ ਕੌੜੀ ਆ। ਪਾ ਲਾ ਹੁਣ ਅੱਜ ਦਾ ਪੈਗ ਪਾ ਲਾ।
ਬਾ ਹਾਂ, ਬੋਤਲਾਂ ਬਣਾ ਵਾਧੂ ਪਈਆਂ ਨੇ।
ਹੋਰ ਕੱਲਿਆਂ ਨਹੀਂ ਪੀਣੀਆਂ ਨੇ, ਕਿਹੜਾ ਕਿਸੇ ਨੇ ਪੀਣੀਆਂ ਨੇ।
ਹਾਂ ਆ ਇਹ ਤਾਂ ਹੈ। ਹਾਂ ਚੱਲ। ਉਹ ਯਾਰ ਛੇਤੀ ਪੀ ਲਾ ਯਾਰ ਬਾਈ, ਤੂੰ ਤਾਂ ਦਿਨ ਲਾ ਦਿੰਦਾ ਯਾਰ।
ਆ ਪਾਣੀ ਨੂੰ ਕੀ ਆ, ਠੇਕੇ ਵਾਲੇ ਬਹੁਤ ਬਣਾਉਂਦੇ ਨੇ।
ਉਹ ਨਹੀਂ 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 ਬਾਈ, ਆਪਾਂ ਨੇ ਅੰਦਰ ਲੰਘਦੀ ਨਹੀਂ ਗਿਆ ਪਾਣੀ ਤੋਂ ਬਿਨਾ। ਚੱਕ ਬਾਈ।
ਤਾਂ ਤੇਰੀ ਕਮਾਲ ਗੱਲ ਆ ਯਾਰ, ਮੇਰੇ ਤਾਂ ਐ ਲੰਘਦੀ ਆ ਜਿਵੇਂ ਮੈਂ ਕਿਹਾ ਪਾ ਲਾ, ਕੁਛ ਨਹੀਂ ਹੁੰਦਾ, ਪੂਰਾ ਹੋਰ ਪਾ ਲਾ ਯਾਰ। ਪਾਣੀ ਨੂੰ ਰਹਿਣ ਦੀ। ਲਾ ਲਾ ਪੈਗ।
ਉਹ ਬਾਈ ਯਾਰ, ਮੇਰਾ ਸਿਰ ਜਿਹਾ ਹੋਰ ਤਰ੍ਹਾਂ ਜਿਹਾ ਹੋਣ ਲੱਗ ਗਿਆ ਯਾਰ।
ਚਲ ਮੈਂ ਲਾਉਣਾ ਇੱਕ ਹੋਰ ਫਿਰ, ਇੱਕ ਹੋਰ ਲਾ ਲਿਆ, ਦੇਖ ਲਿਆ। ਉਹ ਲਾ ਲਾ ਪੈਗ, ਕੁਛ ਨਹੀਂ ਹੁੰਦਾ। ਮੈਂ ਵੀ ਲਾ ਲਾਂ।
ਉਹ ਭਾਇਆ, ਮੈਂ ਤਾਂ ਹੋਣ ਜੇ ਲੱਗ ਗਿਆ ਯਾਰ।
ਭਾਈ, ਮੇਰਾ ਸਿਰ ਘੁੰਮਦਾ ਬਹੁਤ ਯਾਰ।
ਉਹ ਬਾਈ।
ਏ ਸਿਆਣੇ ਸਰੀਰ ਤੋਂ ਫੱਟਾਂ ਤੇ ਕਿਹੜਾ ਤੁਰਿਆ ਜਾਂਦਾ। ਏ ਉਹ ਲੱਗਦੇ ਨੇ ਨੈਬੇ ਕੀ ਮੋਟਰ ਆ ਇਹ, ਉਹ ਬੈਠੇ ਨੇ। ਏ ਇਹ ਤਾਂ ਮੈਨੂੰ ਟੈਟ ਹੋ ਕੇ ਵੀ ਚੰਗੇ ਲੱਗਦੇ ਨੇ। ਆ ਕਰਕੇ ਬੋਤਲ ਖਾਲੀ ਆ ਪੀ ਕੇ ਸਾਰੀ। ਓਏ ਓ ਜੱਗਿਆ, ਓ ਜੱਗਿਆ, ਉੱਠ ਓਏ, ਘਰ ਨੂੰ ਚੱਲੀਏ। ਉਹ ਜਵਾਕ ਦੀ ਫੀਸ ਭਰਨੀ ਆ ਪੁੱਤ, ਉੱਠ। ਓ ਜੱਗਿਆ, ਇਹ ਤਾਂ ਬੋਲਦਾ ਹੀ ਨਹੀਂ। ਏ ਇਹ ਤਾਂ ਨਬਜ ਵੀ ਨਹੀਂ ਚੱਲਦੀ ਲੱਗਦੀ, ਇਹਨੂੰ ਦੇਖਾਂ। ਓਏ ਉਹ ਤੂੰ ਤਾਂ ਉੱਠ ਓਏ, ਤੂੰ ਕੌਣ ਆ? ਓ ਮੱਲਾ, ਸਾਲੀ ਨਿਗਾਹ ਵੀ ਨਹੀਂ ਕੰਮ ਕਰਦੀ, ਸਿਆਣਾ ਸਰੀਰ ਆ, ਕੀ ਕਰਾਂ ਮੈਂ? ਆਏ ਮੈਂ ਤਾਂ ਚੱਕ ਕੇ ਵੀ ਨਹੀਂ ਲਿਜਾ ਸਕਦਾ। ਆਏ ਓ ਰੱਬਾ, ਮੈਂ ਤਾਂ ਗਿਆ ਲੱਗਦਾ ਓਏ। ਓ ਜੱਗਿਆ, ਓ ਜੱਗਿਆ, ਉੱਠ ਓਏ, ਓ ਜੱਗਿਆ, ਓ ਜੱਗਿਆ। ਹਾਏ ਹਾਏ ਓਏ,
ਪਾਸ ਹੋ ਗਿਆ, ਪਾਸ ਹੋ ਗਿਆ ਬਾਪੂ।
ਉਰੇ ਆ ਪੁੱਤ, ਉਰੇ ਆ, ਉਰੇ ਆ ਪੁੱਤ, ਤੂੰ ਮੇਰੀ ਗੱਲ ਸੁਣ।
ਕੀ ਗੱਲ ਹੋ ਗਈ ਬਾਪੂ, ਰੋਣਾ ਕਿਉਂ? ਹੋ ਕੀ ਗਿਆ?
ਉਰੇ ਆ, ਉਰੇ ਆ ਪੁੱਤ, ਉਰੇ ਉਰੇ ਆ, ਉਰੇ ਆ। ਮਿੰਦਰੋ, ਮਿੰਦਰੋ,
ਬੀਬੀ, ਆ ਬਾਪੂ ਨੂੰ ਕੀ ਹੋ ਗਿਆ?
ਹਾਂ ਵੇ,
ਰੋਂਦਾ
ਉਹੀ ਗੱਲ ਤਾਂ ਉਹੀ ਹੋ ਗਈ ਜਿਹਦਾ ਡਰ ਸੀ।
ਮੈਂ ਕੀ ਹੋ ਗਿਆ?
ਓਏ ਆਪਣਾ ਜੱਗਾ ਉਹ ਦਾਰੂ ਪੀ ਕੇ ਹੀ ਰਹਿ ਗਿਆ ਓਏ।
ਹਾਂ, ਵੂ ਮੈਂ ਤਾਂ ਮਰ ਗਈ।
ਜੀ ਸਾਰਿਆਂ ਨੂੰ, ਸਾਡੀ ਨਵੀਂ ਵੀਡੀਓ ਅੱਜ ਬਣਾਈ ਆ ਤੇ ਅੱਜ ਹੀ ਅਪਲੋਡ ਕਰ ਰਹੇ ਆ ਅਸੀਂ। ਇਕੱਤੀ march ਤੇ ਅਸੀਂ ਦਾਰੂ ਦੇ ਠੇਕਿਆਂ ਤੇ ਬਣਾਈ ਆ। ਜਿਹੜੀ ਠੇਕਿਆਂ ਵਾਲੀ ਦਾਰੂ ਆ, ਇਕੱਤੀ march ਨੂੰ ਟੁੱਟਦੇ ਨੇ, ਉਹ ਬਹੁਤ ਹੀ ਸਿਹਤ ਲਈ ਹਾਨੀਕਾਰਕ ਹੁੰਦੀ ਆ ਤੇ ਕਾਫੀ ਮੌਤਾਂ ਹੁੰਦੀਆਂ ਨੇ ਉਹਦੇ ਨਾਲ। ਅਸੀਂ ਇਸ ਮੈਸੇਜ ਟੌਪਿਕ ਤੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਤੇ ਸਾਡੀ ਅਗਲੀ ਵੀਡੀਓ ਕਰਨੀ ਤਾਂ ਅੱਜ ਅਪਲੋਡ ਸੀ, ਪਰ ਇਕੱਤੀ march ਕਰਕੇ ਅਸੀਂ ਨਵੀਂ ਬਣਾਈ ਆ ਇਹ, ਤਾਂ ਕਰਕੇ ਦੋ ਦਿਨ ਉਹ ਡਿਲੇ ਕਰਤੀ, ਉਹ ਤੋਂ ਬਾਅਦ ਦੋ ਦਿਨ ਬਾਅਦ ਨਵੀਂ ਆਊਗੀ। ਤੇ ਜਿੰਨੇ ਵੀ ਸਾਡੇ ਵਿਊ ਕਰਦੇ ਨੇ ਚੈਨਲ ਤੇ, ਉਨੇ ਹੀ ਜ਼ਿਆਦਾ ਸਬਸਕ੍ਰਾਈਬ ਕਰਿਆ ਕਰੋ ਤੇ ਸਾਰੀ ਵੀਡੀਓ ਐਂਡ ਤੱਕ ਦੇਖੋ, ਐਂਡ ਤੇ ਜਾ ਕੇ ਲਾਈਕ ਦਾ ਬਟਨ ਦੱਬੋ।
ਸਬਸਕ੍ਰਾਈਬ ਕਰਿਆ ਕਰੋ,
ਧੰਨਵਾਦ, thank you.
ਕਮੈਂਟ ਕਰਕੇ ਜਰੂਰ ਦੱਸ ਦਿਓ।
ਵੀਡੀਓ ਕਿਵੇਂ ਲੱਗੀ, ਜੇ ਸਾਡੀ ਕੋਈ ਕਮੀ ਪੇਸ਼ੀ ਆ ਤਾਂ ਉਹ ਵੀ ਕਮੈਂਟ ਕਰਕੇ ਦੱਸੋ। Thank you.
ਧੰਨਵਾਦ।